ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ AMBEDKAR MISSION NEWS, ਮੈਂ ਤੁਹਾਡਾ ਆਪਣਾ ਦੋਸਤ। ਅੱਜ ਅਸੀਂ ਪਹੁੰਚੇ ਹਾਂ ਸਾਹਨੇਵਾਲ ludhaina ਐਗਜੀਬਿਸ਼ਨ ਸੈਂਟਰ ਦੇ ਵਿੱਚ, ਜਿੱਥੇ ਕਿ ਮੀਡੀਆ ਉਡਾਨ ਵੱਲੋਂ ਐਗਜੀਬਿਸ਼ਨ ਲਗਾਈ ਗਈ ਹੈ। ਉਹਦੇ ਵਿੱਚ ਇੱਕ ਸਟਾਲ ਲਗਾਇਆ ਗਿਆ ਜੇ ਕੇ ਸਿਮਟ ਵਾਲਿਆਂ ਦਾ, ਜੋ ਕਿ ਕੰਪਨੀ ਤਕਰੀਬਨ 100 ਸਾਲ ਤੋਂ ਉੱਪਰ ਹੋ ਚੁੱਕਿਆ ਕੰਪਨੀ ਚੱਲਦੀ ਨੂੰ, ਤੇ 30 ਤੋਂ 35 ਡੀਲਰ ਜਿਹੜੇ ਨੇ ਲੁਧਿਆਣੇ ਦੇ ਵਿੱਚ ਨੇ। ਇਹਨਾਂ ਵੱਲੋਂ ਕਈ ਤਰ੍ਹਾਂ ਦੀ ਨਵੀਂ ਤਕਨੀਕਾਂ ਲੈ ਕੇ ਆਏ ਨੇ। ਸੀਮਟ ਦੇ ਵਿੱਚ ਨਵਾਂ ਕੋਈ ਇਹਨਾਂ ਨੇ ਕੋਈ ਆਪਣਾ ਕੈਮੀਕਲ ਤਿਆਰ ਕੀਤਾ ਵਾ, ਜੋ ਕਿ ਦੀਵਾਰ ਨੂੰ ਸਲਾਬ ਨਹੀਂ ਆਉਣ ਦਿੰਦਾ। ਸੋ ਗੱਲ ਕਰਦੇ ਆ ਉਹਨਾਂ ਦੇ ਜਿਹੜੇ ਓਨਰ ਇੱਥੇ ਬੈਠੇ ਨੇ ਜਾਂ ਕੰਪਨੀ ਦੇ ਕੋਈ ਮਾਲਕ ਬੈਠੇ ਨੇ, ਤੁਹਾਨੂੰ ਦਿਖਾਉਂਦੇ ਉੱਥੇ ਦੀ ਕੁਝ ਤਸਵੀਰਾਂ।
ਸਰ, ਕੀ ਕੰਪਨੀ ਦਾ ਨਾਮ ਹੈ?
ਜੇਕੇ ਸੀਮੈਂਟ ਲਿਮਟਿਡ।
ਜੇ ਕੇ ਇਹ ਸਰ ਕਿੰਨੇ ਚਿਰ ਤੋਂ ਕੰਪਨੀ ਤੁਹਾਡੀ ਹੈ?
ਕੰਪਨੀ 125 ਸਾਲ ਪੁਰਾਣਾ ਗਰੁੱਪ ਹੈਗਾ ਇਹ। ਜੇ ਸੀਮੈਂਟ ਲਾਈਨ ਦੇ ਵਿੱਚ ਗੱਲ ਕਰਾਂ ਤਾਂ 50 ਸਾਲ ਹੋ ਚੁੱਕੇ ਨੇ ਸਾਨੂੰ।
ਅੱਛਾ ਸਰ, ਜਿਹੜਾ ਕਿ ਤਕਰੀਬਨ ਜਿਹੜੀ ਤੁਹਾਡਾ 50 ਸਾਲ ਇਸ ਕੰਪਨੀ ਹੋ ਚੁੱਕੀ ਹੈ, ਕਿੱਥੇ ਦੀ ਕੰਪਨੀ ਹੈ?
ਕੰਪਨੀ ਸਰ ਕਾਨਪੁਰ ਦੀ ਹੈਗੀ, ਯੂਪੀ ਤੋਂ।
ਅੱਛਾ ਜੀ। ਇਹ ਯਾਨੀ ਕਿ ਤਕਰੀਬਨ ਪੰਜਾਬ ਦੇ ਵਿੱਚ ਜਾਂ ਹਿੰਦੁਸਤਾਨ 'ਚ ਕਿੰਨੇ ਕੁ ਡਿਸਟ੍ਰੀਬਿਊਟਰ ਨੇ ਤੁਹਾਡੇ?
ਤੇ ਜੇ ਡਿਸਟ੍ਰੀਬਿਊਟਰ ਪਹਿਲਾਂ ਪਲਾਂਟਸ ਦੀ ਗੱਲ ਕਰਾਂ ਤਾਂ ਆਪਣੇ ਟੋਟਲ 15 ਪਲਾਂਟ ਹੈਗੇ ਨੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਤੇ ਹਰਿਆਣੇ ਦੇ ਵਿੱਚ ਆਪਣਾ ਪਲਾਂਟ ਲੱਗਿਆ ਹੋਇਆ ਝਾਰਲੀ ਦੇ ਵਿੱਚ, ਝੱਜਰ ਦੇ ਕੋਲ, ਤੇ ਉੱਥੋਂ ਸਾਰਾ ਸੀਮੈਂਟ ਸਪਲਾਈ ਹੋ ਰਿਹਾ ਪੰਜਾਬ ਦੇ ਵਿੱਚ। ਤੇ ਆਪਣੇ ਲੋਕਲ ਲੁਧਿਆਣੇ ਦੀ ਗੱਲ ਕਰਾਂ ਤਾਂ ਆਪਣੇ 30 ਪਲੱਸ ਡੀਲਰ ਹੈਗੇ ਨੇ ਜਿਹੜੇ ਸਾਰਾ ਸੀਮੈਂਟ ਸੇਲ ਕਰ ਰਹੇ ਨੇ, ਨਾਲ ਟੋਟਲੀ ਬਿਲਡਿੰਗ ਮਟੀਰੀਅਲ ਦਾ ਸਮਾਨ ਸੇਲ ਕਰਦੇ ਨੇ। ਤੇ ਉਰੇ ਐਗਜੀਬਿਸ਼ਨ ਸੈਂਟਰ ਦੇ ਵਿੱਚ ਆਪਾਂ ਜੇਕੇ ਸੀਮੈਂਟ ਦੀ ਐਗਜੀਬਿਸ਼ਨ ਵਾਸਤੇ ਆਏ ਹੈਗੇ।
ਤੇ ਸਰ, ਇਹ ਕਿੰਨੀ ਐਗਜੀਬਿਸ਼ਨ ਤੁਸੀਂ ਲਾ ਰਹੇ ਹੋ? ਪਹਿਲਾਂ ਵੀ ਕੋਈ ਐਗਜੀਬਿਸ਼ਨ ਕੀਤੀ ਹੈ ਜਾਂ ਫਸਟ ਟਾਈਮ ਹੀ ਕਰ ਰਹੇ ਹੋ?
ਨਹੀਂ, ਹਰ ਸਾਲ ਆਪਣੀ ਐਗਜੀਬਿਸ਼ਨ ਲੱਗਦੀ ਹੈਗੀ ਹੈ। ਪਹਿਲਾਂ ਪੀਏਯੂ ਦੇ ਵਿੱਚ ਹੁੰਦੀ ਸੀ, ਲੋਕੇਸ਼ਨ ਚੇਂਜ ਹੋ ਕੇ ਉਰੇ ਸਾਹਨੇਵਾਲ ਆ ਗਈ।
ਯਾਨੀ ਲੁਧਿਆਣੇ 'ਚ ਕਿੰਨੀ ਕੁ ਐਗਜੀਬਿਸ਼ਨ ਤੁਸੀਂ ਕਰ ਚੁੱਕੇ ਹੋ?
ਲੁਧਿਆਣੇ ਤਕਰੀਬਨ ਪਿਛਲੇ ਜੇ 6-7 ਸਾਲ ਦੇ ਆਪਣੇ ਕੈਰੀਅਰ ਦੀ ਗੱਲ ਕਰਾਂ ਜੇਕੇ ਸੀਮੈਂਟ ਦੇ ਨਾਲ, ਤਾਂ ਤਕਰੀਬਨ 4-5 ਵਾਰ ਅਸੀਂ ਐਗਜੀਬਿਸ਼ਨ ਲਗਾਈ ਹੈ।
ਸਰ, ਤਕਰੀਬਨ ਜਿਹੜੇ ਕਿ ਐਗਜੀਬਿਸ਼ਨ ਤੁਸੀਂ ਅੱਜ ਕਵਰ ਵੀ ਕੀਤੀ ਆ, ਅੱਜ ਲੋਕਾਂ ਵਿੱਚ ਕਿਹੜੀ ਕਿਹੜੀ ਨਵੀਂ ਐਕਟੀਵਿਟੀ ਕਿਹੜੀ ਸੀਮਿਟ 'ਚ ਲੈ ਕੇ ਆਏ?
ਇੱਕ ਤਾਂ ਸੀਮੈਂਟ ਦੇ ਆਪਾਂ ਪ੍ਰੋਡਕਟਸ ਬਾਰੇ ਦੱਸਾਂਗੇ, ਕਿਹੜੀ ਕਿਹੜੀ ਕੁਆਲਿਟੀ ਆ ਰਹੀ ਹੈਗੀ ਆਪਣੀ, ਕਿਹੜੇ ਕਿਹੜੇ ਬ੍ਰਾਂਡ ਆ ਰਹੇ ਹੈਗੇ ਆ। ਸਰਵਿਸਿਜ਼ ਦੇ ਬਾਰੇ ਦੱਸਾਂਗੇ ਵੀ ਕਿੱਦਾਂ ਘਰ ਨੂੰ ਹੋਰ ਵਧੀਆ ਬਣਾ ਸਕਦੇ ਹੈਗੇ ਆ। ਸਾਡੀ ਇੰਜੀਨੀਅਰ ਸਰਵਿਸਿਜ਼ ਹੁੰਦੀਆਂ ਨੇ, ਤੇ ਸਾਡੀ ਮੋਬਾਈਲ ਵੈਨ ਸਰਵਿਸ ਹੁੰਦੀ ਹੈਗੀ ਹੈ, ਉੱਥੇ ਅਸੀਂ ਸੈਂਪਲਿੰਗ ਕਰਦੇ ਹੈਗੇ ਆ ਲੈਂਟਰ ਤੋਂ ਵੀ ਕਿੰਨਾ ਮਟੀਰੀਅਲ ਪੈ ਰਿਹਾ ਹੈਗਾ, ਕੀ ਰੇਸ਼ੋ ਪੈ ਰਹੀ ਹੈਗੀ ਹੈ, ਫਿਰ ਉਹ ਟੈਸਟਿੰਗ ਕਰਕੇ ਪ੍ਰੋਪਰਲੀ ਉਹਨਾਂ ਨੂੰ ਸਰਟੀਫਿਕੇਟ ਦਿੰਦੇ ਨੇ।
ਸਰ, ਕਿੱਦਾਂ ਕਿੱਦਾਂ ਤੁਸੀਂ ਲੋਕਾਂ ਨੂੰ ਸਮਝਾਉਂਦੇ ਜਿਹੜਾ?
ਉਹ ਸਾਈਟ ਵਿਜ਼ਿਟ ਅਸੀਂ ਕਰਦੇ ਹੈਗੇ ਆ ਜਾਂ ਡੀਲਰਾਂ ਦੇ ਕੋਲ ਵੀ ਕਸਟਮਰ ਆ ਜਾਂਦੇ ਹੈਗੇ ਆ ਸੀਮੈਂਟ ਲੈਣ ਵਾਸਤੇ, ਉਹਨਾਂ ਦੇ ਥਰੂ ਵੀ ਸਾਨੂੰ ਮਿਲਦੇ ਹੈਗੇ ਨੇ ਰੈਫਰੈਂਸ।
ਅੱਜ ਤੁਸੀਂ ਤਕਰੀਬਨ ਜਿਹੜੇ ਐਗਜੀਬਿਸ਼ਨ 'ਚ ਆਏ ਹੋ, ਅੱਜ ਜਿਹੜੇ ਕਿ ਤੁਹਾਡੇ ਜਿੰਨੇ ਵੀ ਲੋਕ ਜਾਂ ਠੇਕੇਦਾਰ ਨੇ, ਚਾਹੇ ਮਿਸਤਰੀ ਲਾਈਨ ਦੇ ਵਿੱਚ ਨੇ, ਚਾਹੇ ਲੋਕ ਕਰਦੇ ਨੇ ਜਾਂ ਹੋਰ ਵੀ ਨੇ, ਉਹਨਾਂ ਨੂੰ ਅੱਜ ਕੀ ਤੁਸੀਂ ਆਪਣੀ ਕੰਪਨੀ ਵੱਲੋਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਹਾਂਜੀ, ਤਾਂ ਮੈਂ ਕੰਪਨੀ ਵੱਲੋਂ ਇਹੀ ਕਹਿਣਾ ਚਾਹੂੰਗਾ, ਸਭ ਤੋਂ ਪਹਿਲਾਂ ਆਪਾਂ ਵਧੀਆ ਤਰੀਕੇ ਨਾਲ ਕੰਮ ਕਰੀਏ, ਮਿਹਨਤ ਨਾਲ ਕੰਮ ਕਰੀਏ, ਇਮਾਨਦਾਰੀ ਨਾਲ ਕਰਾਂਗੇ ਤਾਂ ਹਮੇਸ਼ਾ ਰਿਜ਼ਲਟ ਜਿਹੜੇ ਉਹ ਵਧੀਆ ਆਉਣਗੇ। ਤੇ ਹਮੇਸ਼ਾ ਸਿੱਖ ਕੇ, ਚੰਗੀ ਜਾਣਕਾਰੀ ਲੈ ਕੇ ਹੀ ਆਪਾਂ ਕੰਮ ਕਰੀਏ, ਤਾਂ ਕਿ ਆਪਾਂ ਜਿਹੜਾ ਘਰ ਬਣਾਉਂਦੇ ਹਾਂ, ਕਿਉਂਕਿ ਉਹ ਇੱਕ ਸੁਪਨਿਆਂ ਦਾ ਘਰ ਹੁੰਦਾ ਹੈਗਾ ਹਰ ਇਨਸਾਨ ਦਾ, ਤਾਂ ਉਹ ਜਿੰਨਾ ਵਧੀਆ ਮਜ਼ਬੂਤ ਬਣੂਗਾ, ਜਿੰਨੀ ਵਧੀਆ ਜਾਣਕਾਰੀ ਹੋਊਗੀ ਮਿਸਤਰੀ ਨੂੰ, ਉਨਾ ਹੀ ਵਧੀਆ ਰਿਜ਼ਲਟ ਹੋਊਗਾ।
ਜਿਹੜਾ ਤੁਹਾਡਾ ਸੀਮਟ ਦਾ ਤੁਸੀਂ ਯੂਜ਼ ਕਰਦਾ ਹਰ ਇੱਕ ਇਨਸਾਨ, ਉਹਦੀ ਲਾਈਫ ਵੈਲਿਡਿਟੀ ਕਿੰਨੀ ਕੁ ਹੈ?
ਇਹਦੀ ਲਾਈਫ ਜੇ ਮੈਂ ਗੱਲ ਕਰਾਂ ਤਾਂ 100 ਪਲੱਸ ਸਾਲ ਦੀ ਹੁੰਦੀ ਹੈਗੀ ਹੈ ਜੀ। ਹਾਂਜੀ, ਜੇ ਆਪਾਂ ਵਧੀਆ ਕੰਸਟਰਕਸ਼ਨ ਕਰਦੇ ਹੈਗੇ ਆ, ਪ੍ਰੋਪਰਲੀ ਉਹਨੂੰ ਡਿਜ਼ਾਈਨ ਕਰਦੇ ਹੈਗੇ ਆ, ਪ੍ਰੋਪਰਲੀ ਜੋ ਰੇਸ਼ੋ ਵਗੈਰਾ ਚਾਹੀਦੀਆਂ ਨੇ, ਜੇ ਸਹੀ ਤਰੀਕੇ ਨਾਲ ਆਪਾਂ ਕਰਦੇ ਹੈਗੇ ਆ, ਤਾਂ ਉਹਦੇ ਲੰਬੇ ਟਾਈਮ ਤੱਕ ਇਹਦੀ ਵੈਲਿਡਿਟੀ ਰਹਿੰਦੀ ਹੈਗੀ ਹੈ।
ਅੱਛਾ ਜੀ, ਜੋ ਤੁਹਾਡਾ ਸੀਮਟ ਚਾਹੀਦਾ।
ਠੀਕ ਹੈ। ਲੁਧਿਆਣੇ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਲੁਧਿਆਣੇ ਵਾਸੀਆਂ ਨੂੰ ਇਹੀ ਕਹਿਣਾ ਚਾਹੂੰਗਾ ਜੀ, ਵੱਧ ਤੋਂ ਵੱਧ ਐਗਜੀਬਿਸ਼ਨ 'ਚ ਆਉਣ, ਵੱਧ ਚੜ੍ਹ ਕੇ ਹਿੱਸਾ ਲੈਣ, ਤਾਂ ਕਿ ਉਹਨਾਂ ਨੂੰ ਜਾਣਕਾਰੀ ਮਿਲੇ ਕਿ ਆਉਣ ਵਾਲੇ ਟਾਈਮ ਦੇ ਵਿੱਚ, ਫਿਊਚਰ ਦੇ ਵਿੱਚ ਕਿਹੜੇ ਕਿਹੜੇ ਕੰਸਟਰਕਸ਼ਨ ਮਟੀਰੀਅਲ ਹੋਰ ਆ ਰਹੇ ਹੈਗੇ ਨੇ ਤੇ ਹੋਰ ਕਿੱਦਾਂ ਬਿਲਡਿੰਗ ਨੂੰ ਵਧੀਆ ਬਣਾ ਸਕਦੇ ਹੈਗੇ ਆ।
ਨੂੰ ਬਹੁਤ ਪ੍ਰੋਤਸਾਹਿਤ ਕੀਤਾ ਜਾ ਰਿਹਾ ਹੈ ਇੰਡੀਆ ਦੇ ਵਿੱਚ। ਮੇਕ ਇਨ ਇੰਡੀਆ ਜਿਹੜਾ ਪ੍ਰੋਗਰਾਮ ਹੈਗਾ, ਪ੍ਰਧਾਨ ਮੰਤਰੀ ਜਿਹੜੇ ਸਾਡੇ ਨੇ, ਉਹਨਾਂ ਨੂੰ ਇਹ ਵੀ ਇੰਡੀਅਨ ਕੰਪਨੀਜ਼ ਨੂੰ ਅੱਗੇ ਮੋਟੀਵੇਟ ਕੀਤਾ ਜਾਵੇ ਤਾਂ ਕਿ ਇੰਡੀਆ ਵਿੱਚ ਹੀ ਆਪਾਂ ਇੱਥੇ ਪ੍ਰੋਡਕਟ ਬਣਾਈਏ, ਇੱਥੇ ਹੀ ਵੇਚੀਏ, ਇੱਥੇ ਹੀ ਜਿਹੜਾ ਪੈਸਾ ਹੈਗਾ ਉਹ ਭਾਰਤ 'ਚ ਹੀ ਰਹਿ ਜੇ ਆਪਣਾ। ਉਸ ਵਾਸਤੇ ਨਵੇਂ ਨਵੇਂ ਪ੍ਰੋਡਕਟ ਲੈਣੇ, ਨਵੀਂ ਨਵੀਆਂ ਚੀਜ਼ਾਂ ਨੂੰ ਇਸਤੇਮਾਲ ਕਰਨਾ ਬਿਲਡਿੰਗ ਦੇ ਵਿੱਚ, ਤਾਂ ਕਿ ਆਪਣੇ ਬਿਲਡਿੰਗ ਦੇ ਵਿੱਚ, ਕਿਉਂਕਿ ਘਰ ਜਿਹੜਾ ਹੈਗਾ, ਮੈਂ ਸਮਝਦਾ ਹੈਗਾ ਕਿ ਜ਼ਿੰਦਗੀ ਵਿੱਚ ਇੱਕੋ ਵਾਰੀ ਬਣਦਾ ਹੈਗਾ ਬੜੀ ਮੁਸ਼ਕਿਲ ਨਾਲ। ਸਾਰੀ ਜ਼ਿੰਦਗੀ ਦੀ ਜਮ੍ਹਾਂ ਪੂੰਜੀ ਉਹ ਇੱਕ ਬੰਦਾ ਆਪਣੇ ਘਰ ਉੱਤੇ ਲਗਾਉਂਦਾ ਹੈਗਾ। ਤੇ ਜੇ ਆਪਾਂ ਸਾਰੇ ਰਲ ਮਿਲ ਕੇ, ਜਿਵੇਂ ਠੇਕੇਦਾਰ ਹੋ ਗਏ ਸਾਡੇ, ਠੇਕੇਦਾਰ ਵੀਰ ਹੋ ਗਏ, ਮਿਸਤਰੀ ਹੋ ਗਏ, ਜਾਂ ਸਾਡੇ ਆਰਕੀਟੈਕਟ ਇੰਜੀਨੀਅਰਸ ਹੋ ਗਏ ਸਾਡੇ, ਜਾਂ ਜਿਹੜੇ ਪ੍ਰੋਡਕਟ ਬਣਾਉਂਦੇ ਨੇ, ਨਵੀਂ ਨਵੀਂ ਟੈਕਨੋਲੋਜੀ ਲੈ ਕੇ ਆਉਂਦੇ ਨੇ, ਉਹ ਰਲ ਮਿਲ ਕੇ ਆਪਾਂ ਸਾਰੇ ਕੰਮ ਕਰਾਂਗੇ, ਸਾਡੀਆਂ ਦਿੱਕਤਾਂ ਘਰ ਦੇ ਵਿੱਚ ਆਉਂਦੀਆਂ ਹੈਗੀਆਂ ਉਹ ਨਾ ਦੇ ਬਰਾਬਰ ਹੋਣਗੀਆਂ। ਆਪਣੀਆਂ ਰਿਪੇਅਰ ਕੋਸਟ ਘੱਟ ਹੋ ਜੂਗੀ, ਉਸ ਦੇ ਨਾਲ ਆਪਾਂ ਨੂੰ ਘੱਟ ਲਾਗਤ ਵਿੱਚ ਘਰ ਮਿਲ ਸਕਦਾ ਹੈਗਾ। ਬਹੁਤ ਚੀਜ਼ਾਂ ਜਾਣਕਾਰੀ ਮਿਲਦੀ ਹੈ ਸਾਨੂੰ।
ਸਰ, ਜਿੱਦਾਂ ਕਿ ਤੁਸੀਂ ਦੱਸਿਆ, ਜਿਹੜੇ ਤਕਰੀਬਨ ਜਿਵੇਂ ਸੀਮਟ ਦਾ ਕਈ ਲੋਕ ਕੋਸਟਲੀ ਹੁੰਦਾ ਜਾ ਰਿਹਾ, ਲੋਕੀ ਬਹੁਤ ਜਿਹੜੇ ਨਾਰਮਲ ਘਰ ਨੇ ਜਾਂ ਉਹ ਤਕਰੀਬਨ ਨਹੀਂ ਉਸ ਨੂੰ ਘੱਟ ਯੂਜ਼ ਕਰਨਾ ਚਾਹੁੰਦੇ ਆ, ਉਹਨਾਂ ਲਈ ਕੀ ਤੁਸੀਂ ਕਹਿੰਦੇ?
ਮੈਂ ਇਸ ਤੁਹਾਡੀ ਗੱਲ ਨਾਲ ਥੋੜ੍ਹਾ ਜਿਹਾ ਸਹਿਮਤ ਨਹੀਂ ਹੋਊਂਗਾ, ਕਿਉਂਕਿ ਅਗਰ ਮੈਂ ਗੱਲ ਕਰਾਂ ਸੀਮੈਂਟ ਕੰਪਨੀਆਂ ਦੀ, ਤਾਂ ਸੀਮੈਂਟ ਦੀ ਇੱਕ ਫੈਕਟਰੀ ਲਗਾਉਣ ਲਈ ਘੱਟੋ ਘੱਟ 2500 ਕਰੋੜ ਦਾ ਲਾਗਤ ਲੱਗਦੀ ਹੈਗੀ ਹੈ। 2500 ਕਰੋੜ ਦੇ ਵਿੱਚ ਅਗਰ ਤੁਸੀਂ ਕਹੋ ਵੀ ਤੁਹਾਨੂੰ ਇੱਕ ਵਧੀਆ ਟੈਸਟਡ ਮਟੀਰੀਅਲ BIS ਪ੍ਰਮਾਣਿਤ 6 ਰੁਪਏ ਕਿਲੋ ਜਿਹੜਾ ਚੀਜ਼ ਜੋੜਦੀ ਹੈਗੀ ਹੈ, 6 ਰੁਪਏ ਕਿਲੋ ਕੋਈ ਵੀ ਨਹੀਂ। ਅੱਜ ਕੱਲ੍ਹ ਰੱਦੀ ਵੀ ਗੱਲ ਕਰੋਗੇ ਤਾਂ 14 ਰੁਪਏ ਕਿਲੋ ਹੈਗੀ ਹੈ।
ਤੁਹਾਨੂੰ ਸੀਮੈਂਟ ਚੰਗੀ ਕੰਪਨੀ ਵੱਲੋਂ ਟੈਸਟਡ ਹੋ ਕੇ, ਪ੍ਰਮਾਣਿਤ ਹੋ ਕੇ, ਘਰ ਨੂੰ ਜੋੜਨ ਵਾਲੀ ਜਿਹੜੀ ਸਦੀਆਂ ਤੱਕ ਰਹਿਣੀ ਹੈਗੀ ਹੈ, ਉਹ ਆਪਾਂ ਨੂੰ 6 ਰੁਪਏ ਕਿਲੋ ਮਿਲ ਰਹੀ ਹੈਗੀ ਹੈ। ਉਹ 6 ਰੁਪਏ ਕਿਲੋ ਤੋਂ ਘੱਟ ਤੇ ਕੋਈ ਚੀਜ਼ ਮਿਲਦੀ ਨਹੀਂ ਹੈਗੀ। ਇਸ ਕਰਕੇ ਸੀਮੈਂਟ ਜਿਹੜਾ ਹੈਗਾ, ਉਹਦੀ ਕੁਆਲਿਟੀ ਚੰਗੀ ਕੰਪਨੀ ਦਾ ਇਸਤੇਮਾਲ ਕਰੋ, ਅੱਛੀ ਚੀਜ਼ ਇਸਤੇਮਾਲ ਕਰੋ। ਸੀਮੈਂਟ ਦੀ ਲਾਗਤ ਘਰ ਦੇ ਵਿੱਚ ਬਹੁਤ ਘੱਟ ਹੁੰਦੀ ਹੈਗੀ ਹੈ। ਅਗਰ 1000 ਸਕੁਅਰ ਫੁੱਟ ਤੱਕ ਤੁਸੀਂ ਘਰ ਬਣਾਵੋ ਤਾਂ 400 ਬੋਰੀ ਲੱਗਦੀ ਹੈ। 400 ਬੋਰੀ ਦੇ ਵਿੱਚ ਅਗਰ ਤੁਸੀਂ 10 ਰੁਪਏ ਮਹਿੰਗਾ ਵੀ ਸੀਮੈਂਟ ਲਿਆਏ ਤਾਂ ਪੂਰੇ ਘਰ ਦੀ ਲਾਗਤ ਜਿਹੜੀ ਹੈਗੀ ਹੈ 1000 ਸਕੁਅਰ ਫੁੱਟ ਏਰੀਆ ਦੇ ਵਿੱਚ ਘੱਟੋ ਘੱਟ 1500 ਸਕੁਅਰ ਫੁੱਟ 1500 ਰੁਪਏ ਆਉਂਦੀ ਹੈਗੀ ਹੈ ਪਰ ਸਕੁਅਰ ਫੁੱਟ, ਤੇ 15 ਲੱਖ ਰੁਪਏ ਦਾ ਖਰਚਾ ਹੋਇਆ। ਉਹਦੇ ਵਿੱਚ ਸੀਮੈਂਟ ਦੇ ਵਿੱਚ ਖਰਚੇ ਵਿੱਚ ਅਗਰ ਅੱਛਾ ਸੀਮੈਂਟ 10 ਰੁਪਏ ਮਹਿੰਗਾ ਵੀ ਹੋਇਆ ਤਾਂ 4000 ਦਾ ਫਰਕ ਪਿਆ ਪੂਰੇ ਘਰ ਦੇ ਵਿੱਚ। ਤੇ ਮੇਰੇ ਖਿਆਲ ਉਹਦੇ ਵਿੱਚ ਲਾਗਤ ਦੇ ਵਿੱਚ ਅਗਰ ਦੇਖੀਏ ਸੀਮੈਂਟ ਦੀ ਮਹਿੰਗਾਈ ਜਿਹੜੀ ਕਿ ਓਨਾ ਜ਼ਿਆਦਾ ਨਹੀਂ ਫਰਕ ਪੈਂਦਾ ਹੈਗਾ ਜਿੰਨਾ ਕਿ ਉਸ ਦੀ ਕੁਆਲਿਟੀ ਦਾ ਫਰਕ ਪੈਂਦਾ ਹੈ।
ਸਰ, ਜਿਵੇਂ ਕਿ ਆਪਣਾ ਸ਼ਹਿਰ, ਆਪਣਾ ਦੁਨੀਆ ਦੇ ਵਿੱਚ ਹੋਰ ਵੀ ਸੀਮੈਂਟ, ਏਸੀ ਸੀਮੈਂਟ ਆ, ਅੰਬੂਜਾ ਸੀਮੈਂਟ ਆ, ਠੀਕ ਆ। ਆਪਾਂ ਜੇ ਰੇਤਾ ਔਰ ਸੀਮੈਂਟ ਮਿਕਸ ਕਰਕੇ ਲਾਉਂਦੇ ਆ ਤੇ ਉਹਦੇ ਤੋਂ ਉਹਦੀ ਕਪੈਸਿਟੀ ਤੇ ਤੁਹਾਡੀ ਕਪੈਸਿਟੀ ਕਿੰਨਾ ਫਰਕ ਆ?
ਸਰ, ਮੈਂ ਕਹੂੰਗਾ ਕਿ ਦੇਖੋ, ਠੀਕ ਹੈ ਕਿ ਅਸੀਂ ਸੀਮੈਂਟ ਬਣਾ ਰਹੇ ਹੈਗੇ ਹਾਂ। ਅੱਜ ਦੀ ਮੈਂ ਘੜੀ ਦੇ ਵਿੱਚ ਗੱਲ ਕਰਾਂ ਤਾਂ ਕੁਆਲਿਟੀ ਕੋਈ ਵੀ ਪ੍ਰੋਡਕਟ ਆਪਾਂ ਕੋਈ ਵੀ ਕੰਪਨੀ ਬਣਾਉਂਦੀ ਹੈਗੀ ਹੈ, ਅੱਜ ਕੋਈ ਰਾਕੇਟ ਸਾਇੰਸ ਨਹੀਂ ਹੈਗੀ ਕੋਈ ਵੀ ਟੈਕਨੋਲੋਜੀ ਨੂੰ। ਹਰ ਇੱਕ ਬੰਦਾ ਹਰ ਚੀਜ਼ ਅਰੇ ਅੱਛੇ ਟੈਕਨੋਲੋਜੀ ਨੂੰ ਆਪਾਂ ਨੂੰ ਮਿਲ ਰਹੀ ਹੈਗੀ ਹੈ। ਚੰਗੀ ਕੰਪਨੀ ਕੋਈ ਵੀ ਹੋਊਗੀ, ਚਾਹੇ ਤੁਸੀਂ ਬਾਕੀ ਨਾਮ ਲਿੱਤੇ ਹੈਗੇ ਆ, ਜੇਕੇ ਸੀਮੈਂਟ ਦਾ ਸਭ ਨਾਮ ਲੈ ਰਹੇ ਹੈਗੇ ਆ, ਇਹਨਾਂ ਦੀ ਕੁਆਲਿਟੀ ਵਿੱਚ ਕੋਈ ਜ਼ਿਆਦਾ ਅੰਤਰ ਨਹੀਂ ਹੁੰਦਾ ਕਿਸੇ ਵਿੱਚ। ਮੈਂ ਇਹ ਗੱਲ ਕਹੂੰਗਾ ਕੁਆਲਿਟੀ ਵਿੱਚ ਨਹੀਂ ਹੁੰਦਾ, ਲੇਕਿਨ ਅੱਜ ਤੁਸੀਂ ਆਪਣੇ ਕਸਟਮਰ ਨੂੰ ਕਿੱਦਾਂ ਅੱਛੀ ਸਰਵਿਸ ਦੇ ਪਾ ਰਹੇ ਹੈਗੇ ਹੋ, ਉਹਦੇ ਵਿੱਚ ਅੰਤਰ ਪੈਂਦਾ ਹੈ। ਤੁਸੀਂ ਕਿੰਨੀ ਜਲਦੀ ਉਸ ਨੂੰ ਅਟੈਂਡ ਕਰ ਪਾਉਂਦੇ ਹੈਗੇ ਹੋ ਕਸਟਮਰ ਦੀ ਕੁਆਲਿਟੀਜ਼ ਨੂੰ, ਉਹ ਫਰਕ ਪੈਂਦਾ ਹੈਗਾ ਉਸ ਚੀਜ਼ ਦਾ। ਇਸ ਕਰਕੇ ਸਾਡਾ ਜਿਹੜਾ ਮੇਨ ਮੰਤਵ ਹੈਗਾ, ਚੰਗਾ ਕੁਆਲਿਟੀ ਦੇਣ ਦੇ ਨਾਲ ਨਾਲ ਆਪਣੇ ਕਸਟਮਰ ਨੂੰ ਚੰਗੀ ਸਰਵਿਸ ਦਈਏ, ਅਸੀਂ ਜਲਦ ਸਰਵਿਸ ਦਈਏ, ਉਹ ਸਾਡੀ ਦਰਕਾਰ ਹੈ।
ਜਾਂ ਤੁਹਾਡੇ ਸੀਮੈਂਟ ਵਿੱਚ ਕੋਈ ਨਵੀਂ ਤਕਨੀਕ ਵੀ ਲਿਆਂਦੀ ਜਾ ਰਹੀ ਹੈ?
ਸਾਡੇ ਸੀਮੈਂਟ 'ਚ ਇਕੱਲਾ ਨਹੀਂ, ਮੈਂ ਤੁਹਾਨੂੰ ਦੱਸਿਆ ਵੀ ਅੱਜ ਟੈਕਨੋਲੋਜੀ ਜਿਹੜੀ ਹੈਗੀ ਹੈ ਬੜੀ ਜਲਦੀ ਚੇਂਜ ਹੁੰਦੀ ਹੈਗੀ ਹੈ ਔਰ ਸਾਡੇ ਜਲਦੀ ਜਲਦੀ ਅਪਣਾਉਂਦੇ ਨੇ ਉਸ ਨੂੰ। ਤੇ ਬਾਕੀ ਕੰਪਨੀਆਂ ਵਾਂਗ ਜਿਹੜੀ ਚਾਰ ਵੱਡੀਆਂ ਵੱਡੀਆਂ ਕੰਪਨੀਆਂ ਦਾ ਆਪਾਂ ਨਾਮ ਲਈਏ, ਉਹਨਾਂ ਵਿੱਚੋਂ ਅਸੀਂ ਪੂਰੇ ਇੰਡੀਆ ਦੀ ਗੱਲ ਕਰੀਏ ਤਾਂ ਅਸੀਂ ਪੰਜਵੇਂ ਨੰਬਰ ਤੇ ਹਾਂ ਅੱਜ ਪੂਰੇ ਸੀਮੈਂਟ ਦੀ ਕੰਪਨੀਆਂ ਦੇ ਵਿੱਚੋਂ। ਤੇ ਉਹਨਾਂ ਪੰਜਾਂ ਕੰਪਨੀਆਂ ਦੇ ਵਿੱਚ ਸਾਰੇ ਪ੍ਰੋਡਕਟ ਸਾਰੇ ਜਿਹੜੇ ਬਣਾ ਰਹੇ ਨੇ। ਉਹਦੇ ਵਿੱਚੋਂ ਪਹਿਲਾਂ ਜਿਹੜਾ ਸੀਮੈਂਟ ਆਉਂਦਾ ਸੀਗਾ, OPC cement ਆਉਂਦਾ ਸੀਗਾ, ਫਿਰ PPC cement ਆਇਆ ਬਲੈਂਡਡ, ਜਿਹਦੇ ਨਾਲ ਕਿ ਆਪਣਾ ਵਾਤਾਵਰਨ ਵੀ ਜਿਹੜੇ ਹੈਗਾ ਉਹਦੀ ਮਿਆਦ ਵੱਧਦੀ ਹੈਗੀ ਹੈ ਵਾਤਾਵਰਨ ਦੀ ਤੇ ਅੱਛੀ ਕੁਆਲਿਟੀ ਆਪਾਂ ਨੂੰ ਮਿਲਦੀ ਸਾਰਿਆਂ ਨੂੰ। ਤੇ ਨਾਲ ਨਾਲ ਜਿਹੜੇ ਆਪਣੇ ਪ੍ਰਦੂਸ਼ਣ ਕਰਨ ਵਾਲੀ ਚੀਜ਼ਾਂ ਨੇ, ਜਿਵੇਂ ਰਾਖ ਹੁੰਦੀ ਸੀਗੀ, ਆਪਾਂ ਕਹਿੰਦੇ ਰਾਖ ਮਿਲਾਉਂਦੇ ਸੀਗੇ ਥਰਮਲ ਪਲਾਂਟ ਦੀ ਫਲਾਈ ਐਸ਼, ਉਹਨੂੰ ਇਸਤੇਮਾਲ ਕਰਕੇ ਬਲੈਂਡਡ ਸੀਮੈਂਟ ਬਣਾਉਣ ਲੱਗ ਗਏ। ਉਸ ਤੋਂ ਅੱਗੇ ਘਰਾਂ ਦੇ ਵਿੱਚ ਜਿਹੜੀ ਦਿੱਕਤ ਆਉਂਦੀ ਸੀ ਆਪਾਂ ਨੂੰ, ਸਲਾਬੇ ਦੀ ਦਿੱਕਤ ਆਉਂਦੀ ਹੈਗੀ ਹੈ ਜਿਵੇਂ, ਉਹਦੇ ਲਈ ਕੈਮੀਕਲ ਆਉਣ ਲੱਗ ਗਏ। ਕੈਮੀਕਲ ਦੇ ਵਿੱਚ ਲੇਬਰ ਜਿਹੜੇ ਸਾਈਟ ਦੇ ਉੱਤੇ ਇਸਤੇਮਾਲ ਕਰਦੀ ਗਈ, ਉਹ ਗਲਤੀ ਹੋਣ ਦੇ ਚਾਂਸਸ ਰਹਿ ਜਾਂਦੇ ਸੀਗੇ। ਉਹਨੂੰ ਦੂਰ ਕਰਨ ਵਾਸਤੇ ਸੀਮੈਂਟ ਨੇ ਕਿਹਾ ਕਿ, ਕੰਪਨੀਆਂ ਨੇ ਕਿਹਾ ਕਿ ਚਲੋ ਆਪਾਂ ਸੀਮੈਂਟ ਦੇ ਵਿੱਚ ਹੀ ਉਸ ਚੀਜ਼ ਦਾ ਕੁਝ ਪਦਾਰਥ ਮਿਲਾਈਏ ਤਾਂ ਕਿ ਉਹ ਪਾਣੀ ਨੂੰ ਅੰਦਰ ਆਉਣ ਤੋਂ ਰੋਕ ਸਕੇ। ਤਾਂ ਹੁਣ ਸਾਡਾ ਜੇਕੇ ਸੁਪਰ ਪ੍ਰੋਟੈਕਟ ਸੀਮੈਂਟ ਜਿਹੜਾ ਹੈਗਾ, ਇਦਾਂ ਦੀ ਕੁਆਲਿਟੀ ਦਾ।
ਸਲਾਬ ਵੀ ਨਹੀਂ ਆਏਗੀ?
ਸਲਾਬ ਨਹੀਂ, ਐਦਾਂ ਨਹੀਂ ਕਹਿ ਰਹੇ ਸਲਾਬ ਨਹੀਂ ਆਊਗੀ, ਬੜੀਆਂ ਚੀਜ਼ਾਂ ਇਸ ਨਾਲ ਜੀ।
ਚਾਹ ਬਣਾਉਂਦੇ ਹਾਂ ਆਪਾਂ, ਚਾਹ ਦੇ ਨਾਲ ਆਪਾਂ ਉਹਦੇ ਵਿੱਚ ਸਾਰਾ ਕੁਝ ਪਾਉਂਦੇ ਹਾਂ, ਪੱਤੀ, ਦੁੱਧ, ਚਾਹ, ਪਾਣੀ, ਸਭ ਕੁਝ ਪਾਉਂਦੇ ਹੈਗੇ ਆ। ਤਾਂ ਹਰ ਇੱਕ ਚੀਜ਼ ਦਾ ਮਿਆਦ ਦਾ, ਹਰ ਮਿਕਦਾਰ ਦਾ ਫਰਕ ਪੈਂਦਾ ਹੈਗਾ, ਕੰਮ ਕਰਨ ਦਾ ਫਰਕ ਪੈਂਦਾ ਹੈਗਾ। ਇਸ ਕਰਕੇ ਜਿਹੜਾ ਘਰ ਬਣਦਾ ਹੈਗਾ, ਉਹ ਇਕੱਲੇ ਸੀਮੈਂਟ ਨਾਲ ਨਹੀਂ ਬਣਦਾ। ਉਹਦੇ ਰੇਤਾ ਵੀ ਪੈਣੀ ਹੈ, ਬਜਰੀ ਵੀ ਪੈਣੀ ਹੈਗੀ ਹੈ, ਪਾਣੀ ਵੀ ਹੈਗਾ, ਇੱਟਾਂ, ਰੇਤਾ, ਸਭ ਕੁਝ ਹੈਗਾ ਇਹਦੇ ਵਿੱਚ, ਔਰ ਕੰਮ ਕਰਨ ਦਾ ਤਰੀਕਾ ਵੀ ਹੈਗਾ। ਅਗਰ ਸਾਰੀਆਂ ਚੀਜ਼ਾਂ ਮਿਲ ਕੇ ਅੱਛੇ ਤਰੀਕੇ ਨਾਲ ਕੰਮ ਕਰਨ, ਰੇਸ਼ੋ ਠੀਕ ਹੋਵੇ, ਕੰਮ ਕਰਨ ਦਾ ਤਰੀਕਾ ਸਲੀਕਾ ਠੀਕ ਹੋਵੇ ਆਪਣਾ, ਤਾਂ ਘਰ ਦੀ ਮਿਆਦ ਵੱਧਦੀ ਹੈਗੀ ਹੈ।
ਸਰ, ਜਿਹੜੀ ਅੱਜ ਕੰਪਨੀ ਹੈ, ਤੁਸੀਂ ਜਿਹੜੀ ਹੈ ਸੀਮੈਂਟ ਦੀ ਕੰਪਨੀ, ਅੱਜ ਇੱਥੇ ਐਗਜੀਬਿਸ਼ਨ ਵਿੱਚ ਪਾਰਟਿਸਿਪੇਟ ਕੀਤਾ, ਕੀ ਕਹਿਣਾ ਚਾਹੋਗੇ?
ਮੈਂ ਇਹੀ ਕਹਿਣਾ ਚਾਹੂੰਗਾ ਕਿ ਕੰਸਟਰਕਸ਼ਨ ਦੀ ਦੁਨੀਆ ਦੇ ਵਿੱਚ ਅੱਜ ਅਗਰ ਇੰਡੀਆ ਦੀ ਗੱਲ ਕਰੀਏ ਤਾਂ ਇੰਡੀਆ ਬਹੁਤ ਤਰੱਕੀ ਕਰ ਰਿਹਾ ਹੈਗਾ। ਸਰਕਾਰ ਵੱਲੋਂ ਵੀ ਬਹੁਤ ਬਜਟ ਜਿਹੜੇ ਹੈਗੇ ਨੇ ਉਹ ਦਿੱਤੇ ਜਾ ਰਹੇ ਨੇ ਕੰਸਟਰਕਸ਼ਨ ਵਾਸਤੇ। ਕੱਲ੍ਹ ਜਿਹੜਾ ਬਜਟ ਆਇਆ ਹੈਗਾ, ਉਹਦੇ ਵਿੱਚ ਦੇਖੋਗੇ ਕਿ ਘੱਟ ਲਾਗਤ ਦੇ ਵਿੱਚ ਜਿਹੜਾ ਘਰ ਕਿੱਦਾਂ ਬਣ ਸਕਦਾ ਹੈਗਾ ਔਰ ਹਰ ਬੰਦੇ ਨੂੰ ਲੋੜ ਹੈਗੀ ਹੈ ਰੋਟੀ, ਕੱਪੜਾ ਤੇ ਮਕਾਨ।